Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰੇਕ ਹਫਤੇ ਕਿਸੇ ਖੇਡ ਬਾਰੇ ਆਪਾਂ ਗੱਲ ਕਰਦੇ ਹਾਂ ਤੇ ਉਸ ਖੇਡ ਨਾਲ ਸੰਬੰਧਿਤ ਮਾਹਿਰ ਸ਼ਖਸੀਅਤ ਕੋਲੋਂ ਜਾਣਕਾਰੀ ਵੀ ਹਾਸਲ ਕਰਦੇ ਹਾਂ ਅਤੇ ਖੇਡਾਂ ਦੀ ਦੁਨੀਆ ਅਤੇ ਖੇਡਾਂ ਦੇ ਭਵਿੱਖ ਬਾਰੇ ਵੀ ਤਫਸੀਲੀ ਚਰਚਾ ਕਰਦੇ ਹਾਂ। ਤੇ ਇਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਦੇ ਇਸ ਅੰਕ ਵਿੱਚ ਵੀ ਜੂਡੋ ਦੀ ਖੇਡ ਬਾਰੇ ਗੱਲ ਕਰਾਂਗੇ ਤੇ ਨਾਲ ਦੀ ਨਾਲ ਖੇਡਾਂ ਬਾਰੇ ਸਮੁੱਚੇ ਤੌਰ ਉੱਤੇ ਵੀ ਗੱਲ ਕਰਾਂਗੇ। ਤੇ ਇਸ ਗੱਲਬਾਤ ਵਿੱਚ ਅੱਜ ਸਾਡੇ ਕੋਲ ਇੱਕ ਅਜਿਹੀ ਸ਼ਖਸੀਅਤ ਮੌਜੂਦ ਹੈ ਜੋ ਕਿ ਜੂਡੋ ਦੀ ਖੇਡ ਨਾਲ ਵੀ ਲੰਮੇ ਸਮੇਂ ਤੋਂ ਜੁੜੇ ਹੋਏ ਨੇ ਅਤੇ ਸਰੀਰਕ ਸਿੱਖਿਆ ਦੇ ਖੇਤਰ ਵਿੱਚ ਵੀ ਸੇਵਾਵਾਂ ਨਿਭਾ ਰਹੇ ਨੇ, ਬੱਚਿਆਂ ਨੂੰ ਇਸ ਬੰਨੇ ਜੋੜ ਰਹੇ ਨੇ। ਸਾਡੇ ਕੋਲ ਅੱਜ ਗੱਲਬਾਤ ਕਰਨ ਲਈ ਮੌਜੂਦ ਨੇ ਸੁਰਿੰਦਰ ਕੁਮਾਰ ਲੈਕਚਰਰ, ਜੋ ਕਿ ਜੂਡੋ ਦੇ ਕੋਚ ਵੀ ਨੇ ਅਤੇ ਲੰਮਾ ਤਜਰਬਾ ਰੱਖਦੇ ਨੇ ਖੇਡਾਂ ਦੇ ਖੇਤਰ ਵਿੱਚ। ਗੱਲਬਾਤ ਕਰਾਂਗੇ ਤੁਹਾਡੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
Thank you ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਖੇਡ ਸੰਸਾਰ ਦੇ ਵਿੱਚ ਜਿਹੜੇ ਪ੍ਰੋਗਰਾਮ ਚੈਨਲ ਦੇਖ ਰਹੇ ਨੇ। ਮੈਂ ਇਹ ਦੱਸਣਾ ਚਾਹੁੰਦਾ ਕਿ ਬੜੀ ਮਾਣ ਦੀ ਗੱਲ ਹੈ ਕਿ ਮੈਨੂੰ ਖੇਡ ਸੰਸਾਰ ਦੇ ਵਿੱਚ ਜੂਡੋ ਖੇਡ ਦੇ ਬਾਰੇ ਦੱਸਣ ਦਾ ਮੌਕਾ ਮਿਲਿਆ। ਤੇ ਮੇਰਾ ਨਾਮ ਸੁਰਿੰਦਰ ਕੁਮਾਰ ਆ, ਮੈਂ ਲੈਕਚਰਰ ਸਰੀਰਕ ਸਿੱਖਿਆ ਸਰਕਾਰੀ ਕੰਨਿਆ senior secondary school Ladoi road Jalandhar ਵਿਖੇ ਸੇਵਾ ਨਿਭਾ ਰਿਹਾ ਹਾਂ। ਤੇ ਜੂਡੋ ਦੇ ਖੇਤਰ ਵਿੱਚ ਕਾਫੀ ਲੰਬੇ ਸਮੇਂ ਤੋਂ ਮੈਂ ਜਿਹੜੀ ਬੱਚਿਆਂ ਨੂੰ ਸਵੇਰ ਸ਼ਾਮ ਟ੍ਰੇਨਿੰਗ ਸਰਕਾਰੀ ਮਾਡਲ ਸਕੂਲ ਲਾਡੋਈ ਰੋਡ ਜਲੰਧਰ ਵਿਖੇ ਫ੍ਰੀ ਦੇ ਰਿਹਾ ਹਾਂ। ਤੇ ਅਨੇਕਾਂ ਹੀ ਜੂਡੋ ਦੇ ਖਿਡਾਰੀ ਜਿਨ੍ਹਾਂ ਨੇ ਨੈਸ਼ਨਲ ਪੱਧਰ ਅਤੇ ਅੰਤਰਰਾਸ਼ਟਰੀ ਪੱਧਰ ਵਿੱਚ ਮੱਲਾਂ ਮਾਰ ਕੇ ਪੰਜਾਬ ਦਾ ਨਾਂ ਅਤੇ ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਹੈ। ਇਸੇ ਨਾਲ ਉਹਨਾਂ ਨੇ ਅੰਤਰਰਾਸ਼ਟਰੀ ਪੱਧਰ 'ਚ ਮੈਡਲ ਲੈ ਕੇ ਸਮੁੱਚੇ ਭਾਰਤ ਦਾ ਨਾਂ ਰੋਸ਼ਨ ਕੀਤਾ ਹੈ।
ਤੇ ਆਪਾਂ ਗੱਲਬਾਤ ਸ਼ੁਰੂ ਕਰਾਂਗੇ ਤੁਹਾਡੇ ਬਾਰੇ ਜਾਣ ਕੇ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ ਤੇ ਕਿੱਥੋਂ ਦਾ ਤੁਹਾਡਾ ਜਨਮ ਹੈ, ਉਸ ਇਲਾਕੇ ਬਾਰੇ ਸਭ ਤੋਂ ਪਹਿਲਾਂ ਸਾਨੂੰ ਦੱਸੋ।
ਮੈਂ ਜਲੰਧਰ ਦਾ ਨਿਵਾਸੀ ਹਾਂ ਤੇ ਮੇਰੀ ਐਜੂਕੇਸ਼ਨ ਜਿਹੜੀ ਹੈ ਮੈਂ ਸਰਕਾਰੀ model senior secondary school Ladoi road Jalandhar ਵਿਖੇ ਹੀ ਪੜ੍ਹਿਆ, ਜਿੱਥੇ ਕਿ ਜੂਡੋ ਦਾ ਸਾਡਾ ਸੈਂਟਰ ਹੈ।
ਜੀ, ਜੀ,
ਉਸੇ ਸਕੂਲ ਤੋਂ ਮੈਂ ਪੜ੍ਹਿਆ ਤੇ ਉਸੇ ਸਕੂਲ ਦੇ ਵਿੱਚ ਮੈਨੂੰ ਖਿਡਾਉਣ ਦਾ ਮੌਕਾ, ਖੇਡਣ ਦਾ ਮੌਕਾ ਵੀ ਮਿਲਿਆ ਤੇ ਖਿਡਾਉਣ ਦਾ ਮੌਕਾ ਵੀ ਮਿਲਿਆ।
ਜੀ। ਸੋ ਤੁਹਾਡੀਆਂ ਜੜ੍ਹਾਂ ਜਲੰਧਰ ਦੇ ਨਾਲ ਹੀ ਜੁੜਦੀਆਂ ਨੇ।
ਹਾਂਜੀ ਹਾਂਜੀ।
ਇੱਥੋਂ ਦਾ ਜਨਮ, ਇੱਥੇ ਪੜ੍ਹੇ ਹੋ, ਇੱਥੇ ਖੇਡੇ ਹੋ ਤੇ ਇੱਥੇ ਖਿਡਾਇਆ ਵੀ ਹੈ ਤੁਸੀਂ ਖਿਡਾ।
ਇੱਥੋਂ ਤੋਂ, ਹਾਂਜੀ, ਖਿਡਾਉਣ ਦਾ ਮੌਕਾ ਮਿਲਿਆ,
ਜੀ ਜੀ ਜੀ। ਸੋ ਜਲੰਧਰ ਦੇ ਨਾਲ ਤੁਹਾਡਾ ਖਾਸ ਨਾਤਾ ਰਿਹਾ ਤੇ ਗੱਲ ਆਪਾਂ ਖੇਡਾਂ ਦੀ ਜਦੋਂ ਸ਼ੁਰੂ ਕਰਦੇ ਹਾਂ ਤਾਂ ਜ਼ਿਕਰ ਆਊਗਾ ਜੂਡੋ ਦੀ ਖੇਡ ਦਾ, ਕਿਉਂਕਿ ਵੈਸੇ ਤਾਂ ਤੁਸੀਂ ਬੱਚਿਆਂ ਨੂੰ ਸਾਰੀਆਂ ਖੇਡਾਂ ਸੰਬੰਧੀ ਜਾਣਕਾਰੀ ਦੇ ਰਹੇ ਹੋ, ਪਰ ਖਾਸ ਜਿਹੜੀ ਤਵੱਜੋ ਹੈ ਜਾਂ ਜ਼ੋਰ ਹੈ ਉਹ ਜੂਡੋ ਦੇ ਉੱਪਰ ਲੱਗਦਾ।
ਨਾਤਾ ਰਿਹਾ।
ਸੋ ਜੂਡੋ ਦੇ ਨਾਲ ਤੁਹਾਡਾ ਨਾਤਾ ਕਦੋਂ ਜੁੜਿਆ, ਜਾਂ ਬਹੁਤ ਸਾਰੀਆਂ ਖੇਡਾਂ ਤੁਹਾਡੇ ਸਾਹਮਣੇ ਉਦੋਂ ਆਈਆਂ ਹੋਣਗੀਆਂ, ਪਰ ਜੂਡੋ ਨੂੰ ਤੁਸੀਂ ਕਿਉਂ ਚੁਣਿਆ?
ਇਹ ਇਸ ਤਰ੍ਹਾਂ ਜੀ, ਮੈਂ ਸਰਕਾਰੀ ਮਾਡਲ ਸਕੂਲ ਜਦੋਂ ਪੜ੍ਹਦਾ ਸੀ ਤੇ ਸ਼੍ਰੀ ਆਰ ਕੇ ਐਸ ਧਵਨ ਟੀਚਰ ਸੀ ਸਾਡੇ ਜਿਹੜੇ ਫਿਜ਼ੀਕਲ ਐਜੂਕੇਸ਼ਨ ਦੇ, ਤੇ ਜੂਡੋ ਉੱਥੇ ਚੱਲਦੀ ਸੀ।
ਜੀ ਹਾਂਜੀ, ਜੀ।
ਤੇ ਜਦੋਂ ਮੈਂ ਉਹ ਦੇਖਦਾ ਸੀ ਤੇ ਮੈਂ ਖੇਡ ਨੂੰ ਦੇਖਣ ਜਾਣਾ, ਤੇ ਸਰ ਨੇ ਮੈਨੂੰ ਇੱਕ ਦਿਨ ਆਵਾਜ਼ ਮਾਰ ਲਈ ਵੇ ਆ ਜਾ ਅੰਦਰ ਆ ਜਾ।
ਜੀ।
ਮੈਂ ਅੰਦਰ ਜਦੋਂ ਗਿਆ, ਮੈਨੂੰ ਕਹਿੰਦੇ ਉਹ ਤੂੰ ਇਸ ਤਰ੍ਹਾਂ ਵੀ ਬੜੀਆਂ ਐਕਟਿਵ ਤੇਰੀਆਂ ਸ਼ਰਾਰਤਾਂ ਹੈ, ਤੇ ਤੂੰ ਇਸ ਜੂਡੋ ਖੇਡ ਨੂੰ ਜੁਆਇਨ ਕਰ, ਤੇਰੇ ਬਹੁਤ ਵਧੀਆ ਨਤੀਜੇ ਆਉਣਗੇ।
ਜੀ ਜੀ।
ਤੇ ਫਿਰ ਉਹਨਾਂ ਦੀ ਮੈਂ ਮੋਟੀਵੇਸ਼ਨ ਦੇ ਨਾਲ ਜੂਡੋ ਸ਼ੁਰੂ ਕੀਤੀ ਤੇ ਜੂਡੋ ਖੇਡਿਆ।
ਹੂੰ ਜੀ।
ਤੇ ਜੂਡੋ ਜਦੋਂ ਸ਼ੁਰੂ ਕੀਤੀ ਤੇ ਮੈਂ ਪਹਿਲੀ ਵਾਰੀ ਟੂਰਨਾਮੈਂਟ ਡਿਸਟ੍ਰਿਕਟ ਜਿੱਤਿਆ, ਫਿਰ ਸਟੇਟ ਜਿੱਤਿਆ।
ਅੱਛਾ ਜੀ। ਜੀ।
ਫਿਰ ਮੈਨੂੰ ਮੌਕਾ ਮਿਲਿਆ ਨੈਸ਼ਨਲ ਪੱਧਰ ਤੇ ਮੈਂ ਗਿਆ, ਦਿੱਲੀ ਦੇ ਵਿੱਚ ਜੂਨੀਅਰ ਨੈਸ਼ਨਲ ਖੇਡਿਆ, ਨਾਰਥ ਜ਼ੋਨ ਲਖਨਊ ਦੇ ਅੰਦਰ ਹੋਈ, ਉਹ 'ਚ ਮੈਂ ਮੈਡਲ ਲਿਆ।
ਜੀ। ਜੀ।
ਤੇ ਸਕੂਲ ਤੋਂ ਹੀ ਮੇਰਾ ਜਿਹੜਾ ਜੂਡੋ ਦੀ ਸ਼ੁਰੂਆਤ ਜਿਹੜੀ ਹੋਈ ਤੇ ਮੇਰਾ ਇੱਕ ਇੰਟਰਸਟ ਬਣ ਗਿਆ ਜੂਡੋ ਦੇ ਵਿੱਚ, ਤੇ ਮੈਂ ਮਿਹਨਤ ਕਰਦਾ ਕਰਦਾ ਅੱਗੇ ਚਲਾ ਗਿਆ। ਉਸ ਤੋਂ ਬਾਅਦ ਮੈਂ ਕਾਲਜ ਚਲਾ ਗਿਆ, ਡੀਏਵੀ ਕਾਲਜ। ਡੀਏਵੀ ਕਾਲਜ ਜਾ ਕੇ ਮੈਂ ਪਹਿਲੇ ਸਾਲ ਹੀ ਆਲ ਇੰਡੀਆ ਇੰਟਰ ਯੂਨੀਵਰਸਿਟੀ ਖੇਡੀ, ਜੋ ਕਿ ਗਵਾਲੀਅਰ ਵਿਖੇ ਹੋਈ।
ਜੀ। ਜੀ।
ਉਸ ਵਿੱਚ ਮੇਰਾ ਬ੍ਰੌਂਜ਼ ਮੈਡਲ, ਕਾਂਸੇ ਦਾ ਮੈਡਲ ਆਇਆ।
ਜੀ।
ਫਿਰ ਮੈਂ ਆਲ ਇੰਡੀਆ ਇੰਟਰ ਯੂਨੀਵਰਸਿਟੀ ਦਿੱਲੀ ਖੇਡਿਆ, ਉੱਥੇ ਮੇਰਾ ਬ੍ਰੌਂਜ਼ ਮੈਡਲ ਆਇਆ।
ਜੀ।
ਆਲ ਇੰਡੀਆ ਇੰਟਰ ਯੂਨੀਵਰਸਿਟੀ ਮੈਂ ਇਹ ਕੁਰੂਕਸ਼ੇਤਰਾ ਦੇ ਵਿੱਚ ਖੇਡੀ, ਉੱਥੇ ਮੇਰਾ ਸਿਲਵਰ ਮੈਡਲ ਆਇਆ।
ਜੀ।
ਇਸ ਤਰ੍ਹਾਂ ਜੂਡੋ ਦਾ ਮੇਰਾ ਜਿਹੜਾ ਦੌਰ ਸ਼ੁਰੂ ਹੋਇਆ ਤੇ ਮੈਂ ਜੂਡੋ ਖੇਡ ਦੇ ਲਈ ਸਮਰਪਿਤ ਹੋ ਗਿਆ।
ਜੀ, ਸਮਰਪਿਤ ਵੀ ਹੋਏ ਤੁਸੀਂ, ਬਹੁਤ ਸਾਰੀਆਂ ਪ੍ਰਾਪਤੀਆਂ ਵੀ ਕੀਤੀਆਂ, ਵੱਖ-ਵੱਖ ਥਾਵਾਂ ਉੱਤੇ ਖੇਡਣ ਵੀ ਗਏ।
ਹਾਂਜੀ ਹਾਂਜੀ।
ਤੇ ਖੇਡਦੇ ਖੇਡਦੇ ਫਿਰ ਇੱਕ ਸਮਾਂ ਅਜਿਹਾ ਵੀ ਆਇਆ ਕਿ ਤੁਸੀਂ ਕੋਚਿੰਗ ਵੱਲ ਆਉਣ ਦਾ ਸੋਚਿਆ। ਤੁਹਾਡੇ ਮਨ 'ਚ ਆਈ ਕਿ ਜੋ ਤਜਰਬੇ ਹਾਸਲ ਕੀਤੇ ਆ, ਜੋ ਪ੍ਰਾਪਤੀਆਂ ਹਾਸਲ ਕੀਤੀਆਂ, ਇਹਨੂੰ ਹੁਣ ਅਗਲੀ ਪੀੜ੍ਹੀ ਤੱਕ, ਨੌਜਵਾਨਾਂ ਤੱਕ ਪਹੁੰਚਾਇਆ ਜਾਏ। ਸੋ ਕੋਚਿੰਗ ਦਾ ਇਹ ਮੋੜ ਜਿਹੜਾ ਤੁਹਾਡੇ ਜੀਵਨ 'ਚ ਆਇਆ, ਇਹ ਤਕਰੀਬਨ ਕਿਹੜੇ ਸਮੇਂ ਆਇਆ?
ਇਹ ਇਸ ਤਰ੍ਹਾਂ ਜੀ, ਧਵਨ ਸਾਹਿਬ ਜਿਹਨਾਂ ਦਾ ਮੈਂ ਜ਼ਿਕਰ ਕੀਤਾ ਤੇ ਸ਼੍ਰੀ ਸੁਰਿੰਦਰ ਜੀ ਜਿਹੜੇ ਕੋਚ ਰਹੇ ਨੇ, ਫਸਟ ਟਾਈਮ ਦੇ ਐਨ ਐਸ ਬੈਚ ਦੇ ਸੀਗੇ ਉਹ।
ਜੀ। ਜੀ ਹਾਂਜੀ।
ਤੇ ਉਹਨਾਂ ਦਾ ਜਦੋਂ ਫਸਟ ਉਹਨਾਂ ਦੀ ਅਪਾਇੰਟਮੈਂਟ ਸਰਕਾਰੀ ਮਾਡਲ ਸਕੂਲ ਸੈਂਟਰ ਵਿੱਚ, ਜੂਡੋ ਦੇ ਸੈਂਟਰ ਤੇ ਹੋਈ, ਤੇ ਜਦੋਂ ਅਸੀਂ ਉਹਨਾਂ ਦੇਖਿਆ ਕਿ ਕੋਚ ਸਾਹਿਬ ਦਾ ਬੜਾ ਰੁਤਬਾ ਹੁੰਦਾ ਸੀ, ਜਦੋਂ ਉਹਨਾਂ ਨੇ ਆਉਣਾ ਸਾਰਿਆਂ ਨੇ ਡਰ ਜਾਣਾ, ਤੁਰਨਾ, ਤੇ ਜਦੋਂ ਉਹਨਾਂ ਨੇ ਐਂਟਰੀ ਕਰਨੀ ਤੇ ਸਾਰੇ ਸਾਇਲੈਂਟ ਹੋ ਜਾਣਾ।
ਜੀ ਜੀ। ਜੀ ਜੀ।
ਮੈਂ ਕਹਿਣਾ ਬੜਾ ਯਾਰ ਟੌਰ ਹੈ ਕੋਚ ਸਾਹਿਬ ਦਾ, ਵੀ ਸਾਰੇ ਡਰਦੇ ਆ ਉਹਨਾਂ ਕੋਲ।
ਜੀ।
ਬਸ ਉਹਨਾਂ ਦੀ ਡੈਡੀਕੇਸ਼ਨ ਤੋਂ ਮੈਂ ਜਿਹੜਾ ਕੰਮ ਸ਼ੁਰੂ ਕੀਤਾ, ਧਵਨ ਸਾਹਿਬ ਦਾ ਸਹਿਯੋਗ ਰਿਹਾ ਤੇ ਮੈਂ ਨਾਲ ਨਾਲ ਟ੍ਰੇਨਿੰਗ ਕਰਨੀ ਸ਼ੁਰੂ ਕਰਾਤੀ।
ਜੀ। ਜੀ।
ਤੇ ਸੁਰਿੰਦਰ ਕੋਚ ਸਾਹਿਬ ਦੀ ਟਰਾਂਸਫਰ ਹੋ ਗਈ ਤੇ ਚਲ ਗਏ, ਤੇ ਜੋ ਸਾਡੇ ਸੀਨੀਅਰ ਬੰਦੇ ਹੁੰਦੇ ਸੀ ਜਿਹੜੇ ਫਿਰ ਉਹ ਜੂਡੋ ਦੀ ਟ੍ਰੇਨਿੰਗ ਜਿਹੜੇ ਸੈਂਟਰ 'ਚ ਕਰਾਇਆ ਕਰਦੇ ਸੀ।
ਜੀ। ਜੀ।
ਤੇ ਮੈਂ ਨਾ ਇਦਾਂ ਹੀ ਸੀਨੀਅਰ ਹੋਣ ਦੇ ਬਾਵਜੂਦ ਤੇ ਮੈਨੂੰ ਮੌਕਾ ਮਿਲਦਾ ਗਿਆ ਤੇ ਮੈਂ ਟ੍ਰੇਨਿੰਗ ਨਾਲ ਨਾਲ ਕਰਾਉਂਦਾ ਰਿਹਾ।
ਹੂੰ। ਜੀ।
ਉਹਦੇ ਇੱਕ ਨਤੀਜੇ ਉਹਨੇ ਜਦੋਂ ਨੈਸ਼ਨਲ ਹੋਣੀ ਜਾਂ ਸਟੇਟ ਹੋਣੀ, ਮੈਕਸੀਮਮ ਕੰਮ ਜਿਹੜਾ ਤੇ ਉਹ ਮੈਨੂੰ ਦਿੱਤਾ ਜਾਣਾ ਤੇ ਮੈਨੂੰ ਬਾ ਖੂਬੀ ਨਿਭਾਉਣਾ।
ਹੂੰ। ਜੀ।
ਤੇ ਮੇਰਾ ਇੱਕ ਇੰਟਰਸਟ ਕ੍ਰੀਏਟ ਹੋਇਆ ਕਿ ਯਾਰ ਨਹੀਂ, ਇਹ ਕੰਮ ਕਰਾਂ ਤੇ ਮੈਨੂੰ ਵਧੀਆ ਰਹੇਗਾ।
ਹੂੰ। ਜੀ।
ਤੇ ਨੈਸ਼ਨਲ ਪੱਧਰ ਤੇ ਜਦੋਂ ਕੈਂਪ ਲੱਗਣੇ ਤੇ ਮੇਰਾ ਨਾਂ ਰਿਕਮੈਂਡ ਬਤੌਰ, ਜਦੋਂ ਮੈਂ ਪੜ੍ਹਦਾ ਸੀ ਉਦੋਂ ਮੇਰਾ ਨਾਂ ਜਿਹੜਾ ਨੈਸ਼ਨਲ ਵਾਸਤੇ ਮੇਰਾ ਨਾਂ ਰਿਕਮੈਂਡ ਕਰਕੇ ਸ਼੍ਰੀ ਆਰ ਕੇ ਐਸ ਧਮਨ ਜੀ ਨੇ ਦੇ ਦੇਣਾ ਕਿ ਇਹ ਮੁੰਡਾ ਬਹੁਤ ਮਿਹਨਤ ਕਰਦਾ ਔਰ ਇਹਦੇ ਜਿਹੜੇ ਮਿਹਨਤ ਦੇ ਨਾਲ ਤੁਹਾਡੇ ਨਤੀਜੇ ਜਿਹੜੇ ਹੋਰ ਵਧੀਆ ਆ ਸਕਦੇ ਨੇ, ਵੀ ਇਹਨੂੰ ਨਾਲ ਅਟੈਚ ਕੀਤਾ ਜਾਵੇ।
ਹਾਂਜੀ। ਜੀ। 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 ਜੀ।
ਤੇ ਮੈਨੂੰ ਨੈਸ਼ਨਲ ਖੇਡਾਂ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਿਆ।
ਅੱਛਾ ਜੀ।
ਤੇ ਬਸ ਉਸ ਤੋਂ ਕਰਦੇ ਕਰਦੇ ਮੈਂ ਮੁੜ ਕੇ ਡੀਪੀਐਡ ਕਰ ਲਈ, ਐਮਪੀਐਡ ਕਰ ਲਈ ਤੇ ਮੈਂ ਖੇਡਾਂ ਨਾਲ ਜੁੜਦਾ ਚਲ ਗਿਆ, ਟੀਚਿੰਗ ਲਾਈਨ ਦੇ ਵਿੱਚ, ਕੋਚਿੰਗ ਲਾਈਨ ਦੇ ਵਿੱਚ।
ਜੀ।
ਤੇ ਉਹਦੇ ਤਜਰਬੇ ਦੇ ਨਾਲ ਵੀ ਮੈਂ ਅੱਜ ਦੀ ਡੇਟ 'ਚ ਪਿਛਲੇ ਇਕਾਨਵੇਂ ਤੋਂ ਮੈਂ ਜਿਹੜੀ ਹੈ ਕੋਚਿੰਗ ਲਾਈਨ ਦੇ ਵਿੱਚ ਵਰਕ ਕੀਤਾ ਤੇ ਅੱਜ ਤੱਕ ਮੈਂ ਕਰ ਰਿਹਾ, ਤੇ ਜਿਹੜੇ ਨਤੀਜੇ ਮੇਰੇ ਬਹੁਤ ਅੱਛੇ ਨੇ।
ਅੱਛਾ ਜੀ। ਜੀ।
ਤੇ ਨੈਸ਼ਨਲ ਪੱਧਰ ਤੇ ਅਨੇਕਾਂ ਹੀ ਖਿਡਾਰੀ ਜਿਹੜੇ ਆ ਨੈਸ਼ਨਲ ਪੱਧਰ ਤੇ ਮੇਰੇ ਸਟੂਡੈਂਟ ਨੇ ਮੱਲਾਂ ਮਾਰੀਆਂ ਤੇ ਅੰਤਰਰਾਸ਼ਟਰੀ ਪੱਧਰ ਤੇ ਵੀ ਮੱਲਾਂ ਮਾਰੀਆਂ, ਤੇ ਜਿਹੜਾ ਉਹਨਾਂ ਨੇ ਮੈਡਲ ਜਿੱਤ ਕੇ ਸਾਡੇ ਪੰਜਾਬ ਦਾ ਨਾਂ ਤੇ ਹਿੰਦੁਸਤਾਨ ਦਾ ਨਾਂ ਜਿਹੜਾ ਰੌਸ਼ਨ ਕੀਤਾ।
ਜੀ। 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 ਜੀ।
ਤੇ ਇੱਥੇ ਮੈਂ ਦੱਸਣ ਯੋਗ ਕਹਾਂਗੇ ਵੀ ਜਦੋਂ ਇੰਟਰਨੈਸ਼ਨਲ ਪੱਧਰ ਤੇ ਜਿਹੜੀ ਆਪਣੇ ਖਿਡਾਰੀ ਨੇ ਦਵਿੰਦਰ ਸਿੰਘ, ਜੋ ਕਿ ਸਾਡੇ ਸੀਨੀਅਰ ਮਾਡਲ ਸਕੂਲ ਵਿੰਗ ਦਾ ਬੱਚਾ ਸੀ, ਤੇ ਉਸਨੇ ਕਾਮਨਵੈਲਥ ਖੇਡਾਂ ਦੇ ਵਿੱਚ ਸੋਨੇ ਦਾ ਤਗਮਾ ਜਿੱਤ ਕੇ ਹਿੰਦੁਸਤਾਨ ਦਾ ਜਿਹੜਾ ਝੰਡਾ ਲਹਿਰਾਇਆ।
ਹਾਂਜੀ। ਹਾਂਜੀ। ਜੀ।
ਤੇ ਉਸ ਤੋਂ ਬਾਅਦ ਹੈਪੀ ਖੇਡਿਆ। ਉਸ ਤੋਂ ਬਾਅਦ ਹਰਪ੍ਰੀਤ ਕੌਰ ਕੁੜੀ ਏਸ਼ੀਅਨ ਚੈਂਪੀਅਨਸ਼ਿਪ ਵਿੱਚ ਉਸਨੇ ਕਾਂਸੇ ਦਾ ਮੈਡਲ ਜਿੱਤਿਆ।
ਜੀ।
ਤੇ ਇਸ ਤਰ੍ਹਾਂ ਰਵਨੀਤ ਕੌਰ ਜਿਸਨੇ ਇਹ ਜੂਨੀਅਰ ਏਸ਼ੀਆ ਦੇ ਵਿੱਚ ਭਾਗ ਲਿਆ। ਇਸੇ ਤਰੀਕੇ ਦੇ ਨਾਲ ਰਾਜਵਿੰਦਰ ਕੌਰ ਜਿਹੜੀ ਕਿ ਮਤਲਬ ਕਿ ਜਿਸਨੇ ਜੂਡੋ ਸ਼ੁਰੂ ਕੀਤੀ ਮੇਰੇ ਕੋਲ, ਸਟਾਰਟ ਕੀਤੀ ਸੀ, ਫਸਟ ਨੈਸ਼ਨਲ ਮੇਰੇ ਕੋਲ ਖੇਡੀ, ਉਹ ਵੀ ਕੁੜੀ ਨੇ ਜਿਹੜੀ ਪੰਜਾਬ ਪੁਲਿਸ ਦੇ ਵਿੱਚ ਇਸ ਟਾਈਮ ਹੈਗੀ ਆ, ਉਸਨੇ ਕਾਮਨਵੈਲਥ ਖੇਡਾਂ 'ਚ ਕਾਂਸੇ ਦਾ ਮੈਡਲ ਜਿੱਤ ਕੇ ਹਿੰਦੁਸਤਾਨ ਦਾ ਨਾਂ ਰੌਸ਼ਨ ਕੀਤਾ।
ਹੂੰ। ਜੀ। ਹੂੰ।
ਇਹ ਬੜੀ ਮੇਰੇ ਲਈ ਮਾਣ ਦੀ ਗੱਲ ਹੈ ਕਿ ਬੱਚਿਆਂ ਨੇ ਉੱਚੀ ਪੱਧਰ ਤੇ ਪ੍ਰਾਪਤੀਆਂ ਕਰਕੇ ਜਿਹੜਾ ਹੈਗਾ ਇਹ ਮਾਣ ਵਧਾਇਆ।
ਜੀ। ਹਾਂਜੀ। ਜੀ। ਸੋ ਤੁਸੀਂ ਦੱਸਿਆ ਉਹਨਾਂ ਸਾਰੇ ਖਿਡਾਰੀਆਂ ਬਾਰੇ ਵੀ ਜਿਨ੍ਹਾਂ ਨੇ ਤੁਹਾਡੇ ਕੋਲੋਂ ਸਿਖਲਾਈ ਲਈ ਤੇ ਫਿਰ ਵੱਡੇ ਮਾਣ ਹਾਸਲ ਕੀਤੇ, ਤਕੜੇ ਮੁਕਾਮ ਤੱਕ ਪਹੁੰਚੇ ਨੇ। ਤੇ ਲੰਮੇ ਸਮੇਂ ਤੋਂ ਤੁਸੀਂ ਦੱਸਿਆ ਕਿ ਤੁਸੀਂ ਕੋਚਿੰਗ ਦੇ ਖੇਤਰ ਵਿੱਚ ਸੇਵਾਵਾਂ ਨਿਭਾ ਰਹੇ ਹੋ।
ਹਾਂਜੀ,
ਇਸ ਲੰਮੇ ਅਰਸੇ ਦੌਰਾਨ ਤੁਸੀਂ ਕੀ ਮਹਿਸੂਸ ਕੀਤਾ ਕਿ ਇੱਕ ਚੰਗਾ ਖਿਡਾਰੀ ਬਣਨ ਲਈ, ਜੂਡੋ ਦੇ ਖੇਤਰ ਵਿੱਚ ਪ੍ਰਾਪਤੀਆਂ ਕਰਨ ਲਈ ਇੱਕ ਨੌਜਵਾਨ ਦੇ ਅੰਦਰ ਜਾਂ ਬੱਚੇ ਦੇ ਅੰਦਰ ਕਿਹੜੇ ਗੁਣ ਹੋਣੇ ਜ਼ਰੂਰੀ ਹੈ, ਜਿਹਨੂੰ ਵੇਖ ਕੇ ਤੁਸੀਂ ਕਹਿ ਸਕਦੇ ਹੋ ਕਿ ਆਹ ਬੱਚਾ ਵਧੀਆ ਜੂਡੋ ਖਿਡਾਰੀ ਬਣ ਸਕਦਾ ਹੈ?
ਟੀਚਰ ਤੇ ਇੱਕ ਸਟੂਡੈਂਟ ਦਾ ਬਹੁਤ ਵਧੀਆ ਜਿਹੜਾ ਰਿਸ਼ਤਾ ਹੁੰਦਾ ਹੈ।
ਹਾਂਜੀ।
ਇੱਕ ਅਧਿਆਪਕ ਹੀ ਜਿਹੜਾ ਹੈਗਾ ਉਹ ਵਿਦਿਆਰਥੀ ਨੂੰ ਚੰਗੀ ਸੋਚ ਦੇ ਕੇ ਅੱਗੇ ਲਿਜਾ ਸਕਦਾ।
ਹੂੰ।
ਪਹਿਲਾਂ ਤਾਂ ਉਸ ਅਧਿਆਪਕ ਨੇ ਬੱਚੇ ਨੂੰ ਦੇਖਣਾ ਕਿ ਬੱਚੇ 'ਚ ਟੈਲੈਂਟ ਕਿੱਦਾਂ ਦਾ, ਇਹਦੇ ਬੱਚੇ ਕੀ ਕਰ ਸਕਦਾ, ਜਿਹੜੀਆਂ ਉਹਦੀਆਂ ਛੋਟੇ ਹੁੰਦੇ ਜਿਹੜੀ ਕਿ ਮੁੱਢਲੀ ਜਿਹੜੀ ਬੱਚੇ ਦੀ ਤਿਆਰੀ ਹੈ ਉਹ ਇੱਕ ਅਧਿਆਪਕ ਹੀ ਕਰਾ ਸਕਦਾ।
ਹਾਂਜੀ। ਹੂੰ। ਹਾਂਜੀ। ਜੀ।
ਜੇਕਰ ਅਧਿਆਪਕ ਉਸ ਬੱਚੇ ਤੇ ਪੂਰਾ ਫੋਕਸ ਰੱਖਦਾ, ਉਹਦੀਆਂ ਐਕਟੀਵਿਟੀਜ਼ ਇਨਵੋਲਵ ਕਰਦਾ, ਦੇਖਦਾ ਕਿਸ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਦਾ ਦੀਆਂ, ਕਿੱਦਾਂ ਦੀਆਂ ਸ਼ਰਾਰਤਾਂ ਹੈ ਉਹਦੀਆਂ, ਉਸ ਐਕਟੀਵਿਟੀ ਦੇ ਵਿੱਚ ਹੀ ਉਸ ਅਧਿਆਪਕ ਨੂੰ ਉਸ ਬੱਚੇ ਨੂੰ ਖੇਡ ਦੇ ਵਿੱਚ ਪ੍ਰਮੋਟ ਕਰ ਦੇਣਾ ਚਾਹੀਦਾ।
ਹੂੰ। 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 ਜੀ।
ਤੇ ਜਦੋਂ ਉਹਦੀ ਖੇਡ 'ਚ ਪ੍ਰਮੋਟ ਕਰ ਦਿੰਦਾ, ਫਿਰ ਉਹਨੂੰ ਹੌਲੀ ਹੌਲੀ ਉਸ ਨੂੰ ਟ੍ਰੇਨਿੰਗ ਤੇ ਲਿਆ ਕੇ ਉਹਦੀਆਂ ਸ਼ਰਾਰਤਾਂ ਨੂੰ ਐਕਟੀਵਿਟੀ 'ਚ ਇਨਵੋਲਵ ਕਰਕੇ ਉਹਦਾ ਇੰਟਰਸਟ ਬਣਾਉਣਾ ਪੈਂਦਾ।
ਅੱਛਾ ਜੀ।
ਜਦੋਂ ਬੱਚੇ ਦਾ ਇੰਟਰਸਟ ਬਣਦਾ ਵੀ ਮੈਂ ਹੁਣ ਜ਼ੋਰ ਲਾਣਾ, ਮੈਂ ਮਿਹਨਤ ਕਰਨੀ ਹੈ, ਫਿਰ ਉਹ ਬੱਚਾ ਮਿਹਨਤ ਕਰਦਾ।
ਹੂੰ।
ਮਿਹਨਤ ਕਰਦੇ ਨਾਲ ਉਹਨੂੰ ਅੱਗੇ ਜਦੋਂ ਮੌਕਾ ਮਿਲਦਾ ਤੇ ਬੱਚਾ ਆਟੋਮੈਟਿਕਲੀ ਅੱਗੇ ਵੱਧਦਾ ਜਾਂਦਾ ਹੈ।
ਜੀ।
ਤੇ ਕੋਚ ਦਾ ਇਹ ਫਰਜ਼ ਬਣਦਾ ਹੈ, ਕਿ ਅਧਿਆਪਕ ਦਾ ਫਰਜ਼ ਬਣਦਾ ਉਹਦੀ ਸਾਰੀ ਮੁੱਢਲੀ ਜਾਣਕਾਰੀ ਰੱਖਣੀ ਕਿ ਇਹਦਾ ਬੈਕਗ੍ਰਾਉਂਡ ਕਿੱਦਾਂ ਦੀ ਹੈ ਇਸ ਖਿਡਾਰੀ ਦੀ, ਇਹਦੇ ਘਰ ਦੇ ਹਾਲਾਤ ਕਿੱਦਾਂ ਦੇ ਨੇ, ਇਸ ਟਾਈਮ ਇਹਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਸ ਟਾਈਮ ਇਹਨੂੰ ਕਿਸ ਫਿਟਨੈਸ ਦੀ ਜ਼ਰੂਰਤ ਹੈ, ਇਹਨੂੰ ਸਟਰੈਂਥ ਚਾਹੀਦੀ ਹੈ, ਇਹਨੂੰ ਫਲੈਕਸੀਬਿਲਿਟੀ ਚਾਹੀਦੀ ਹੈ, ਇਹਨੂੰ ਇੰਡੋਰੈਂਸ ਦੀ ਲੋੜ ਹੈ।
ਹੂੰ। ਜੀ ਜੀ। ਹੂੰ। ਜੀ। ਹਾਂਜੀ। ਹੂੰ।
ਠੀਕ ਉਸ ਤਰੀਕੇ ਦੀ ਅਧਿਆਪਕ ਜਦੋਂ ਉਹਨੂੰ ਟ੍ਰੇਨਿੰਗ ਕਰਾਉਂਦਾ ਤੇ ਉਹ ਦਿਨ ਦੂਰ ਨਹੀਂ ਹੁੰਦਾ ਕਿ ਜਦੋਂ ਬੱਚਾ ਇੱਕ ਜਿਹੜਾ ਅੱਛੇ ਮੁਕਾਮ ਤੇ ਪਹੁੰਚ ਜਾਂਦਾ ਤੇ ਅੱਛੀਆਂ ਪ੍ਰਾਪਤੀਆਂ ਵਾਲਾ ਚੱਲ ਜਾਂਦਾ, ਤੇ ਉਹ ਬੱਚੇ ਜਿਹੜੇ ਨਤੀਜੇ ਹੋਣਗੇ ਉਹ ਵਧੀਆ ਹੀ ਹੋਣਗੇ ਜਦੋਂ ਇੱਕ ਅਧਿਆਪਕ ਉੱਤੇ ਪੂਰੀ ਫੋਕਸ ਰੱਖ ਕੇ ਉਹਨੂੰ ਟ੍ਰੇਨਿੰਗ ਕਰਾਉਂਦਾ ਤੇ ਉਹ ਵਧੀਆ ਨਤੀਜੇ ਹੀ ਦੇਗਾ।
ਹਾਂਜੀ। ਜੀ। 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 ਸੋ ਤੁਹਾਡੇ ਕਹਿਣ ਦਾ ਭਾਵ ਹੈ ਕਿ ਸਿਰਫ ਖਿਡਾਰੀ ਦੇ ਖੇਡ ਵਾਲੇ ਗੁਣ ਹੀ ਨਹੀਂ ਵੇਖਣੇ ਹੁੰਦੇ, ਪੂਰੀ ਉਹਦੀ ਸ਼ਖਸੀਅਤ ਵੇਖਣੀ, ਉਹਦੀਆਂ ਛੋਟੀਆਂ-ਛੋਟੀਆਂ ਆਦਤਾਂ ਤੇ ਸ਼ਰਾਰਤਾਂ ਤੱਕ ਵੀ ਧਿਆਨ ਦੇਣਾ, ਉਹਦੇ ਵਿੱਚੋਂ ਪਤਾ ਲੱਗਦਾ ਕਿ ਖਿਡਾਰੀ ਕਿਸ ਬੰਨੇ ਤੁਰੂਗਾ।
ਹਾਂਜੀ, ਸ਼ਰਾਰਤਾਂ ਤੱਕ ਹੀ ਦੇਖਣੀ ਹੈ ਖਿਡਾਰੀ ਕੀ ਹੈ, ਕਿਉਂਕਿ ਉਹਦੀ ਆਲ ਓਵਰ ਡਿਵੈਲਪਮੈਂਟ ਹੋਣੀ ਚਾਹੀਦੀ ਹੈ।
ਜੀ।
ਜੇਕਰ ਇੱਕ ਖਿਡਾਰੀ ਦੀ ਆਲ ਓਵਰ ਡਿਵੈਲਪਮੈਂਟ ਨਹੀਂ ਹੈ, ਆਪਾਂ ਉਹਦੇ ਤੇ ਧਿਆਨ ਨਹੀਂ, ਫੋਕਸ ਨਹੀਂ ਰੱਖਦੇ, ਤਾਂ ਉਹ ਖਿਡਾਰੀ ਅੱਗੇ ਨਹੀਂ ਵੱਧ ਸਕਦਾ।
ਹੂੰ। ਹਾਂਜੀ। ਹਾਂਜੀ।
ਕਿਉਂਕਿ ਕਈ ਵਾਰੀ ਇੱਦਾਂ ਦੇ ਹਾਲਾਤ ਬਣਦੇ ਨੇ ਕਿ ਆਪਾਂ ਵਿਦਿਆਰਥੀ ਨੂੰ ਜ਼ਰੂਰਤ ਨਾਲੋਂ ਵੱਧ ਜ਼ੋਰ ਲਵਾ ਲੈਂਦੇ ਹਾਂ।
ਹੂੰ।
ਆਪਾਂ ਨੂੰ ਇਹ ਵੀ ਦੇਖਣਾ ਪੈਣਾ ਕਿ ਉਸ ਵਿਦਿਆਰਥੀ ਦੇ ਕੋਲ ਕੀ ਖਾਣ ਲਈ ਪ੍ਰੋਪਰ ਡਾਈਟ ਹੈ, ਉਹ ਪ੍ਰੋਪਰ ਉਹਨੂੰ ਵਿਟਾਮਿਨ ਸਾਰੇ ਮਿਲ ਰਹੇ ਨੇ, ਪ੍ਰੋਪਰ ਉਹਨੂੰ ਸਾਰੀ ਡਾਈਟ ਅੱਛੀ ਮਿਲ ਰਹੀ ਨਹੀਂ।
ਹਾਂਜੀ। ਜੀ। ਜੀ।
ਜੇ ਉਹਨੂੰ ਪ੍ਰੋਪਰ ਡਾਈਟ ਮਿਲਦੀ ਹੋਊਗੀ ਤੇ ਉਹਨੂੰ ਪ੍ਰੋਪਰ ਉਹਦੀ ਬੋਡੀ ਦੀ ਰਿਕਵਰੀ ਹੁੰਦੀ ਹੋਊਗੀ, ਤਾਂ ਹੀ ਉਹ ਖਿਡਾਰੀ ਜਿਹੜਾ ਅੱਛੀ ਪਰਫਾਰਮ ਕਰ ਸਕਦਾ।
ਹੂੰ। ਹੂੰ। ਜੀ।
ਜੇਕਰ ਉਹਦੀ ਪਰਫਾਰਮੈਂਸ ਤੇ ਬਹੁਤ ਵੱਡਾ ਅਸਰ ਪੈਂਦਾ ਉਹਦੀ ਡਾਈਟ ਦਾ ਤੇ ਉਹਦੀ ਰੈਸਟ ਦਾ, ਉਹਦੇ ਘਰ ਦੇ ਹਾਲਾਤ ਦਾ।
ਹੂੰ। ਜੀ। ਹੂੰ।
ਇਹ ਕੋਚ ਨੂੰ ਬਹੁਤ ਮਿਨਿਊਟਲੀ ਵਾਚ ਕਰਨਾ ਚਾਹੀਦਾ, ਉਹਦੇ ਉੱਪਰ ਧਿਆਨ ਰੱਖਣਾ ਚਾਹੀਦਾ, ਫੋਕਸ ਦੇਣੀ ਚਾਹੀਦੀ ਹੈ, ਤਾਂ ਉਹ ਖਿਡਾਰੀ ਜਿਹੜਾ ਹੈ ਵਧੀਆ ਨਤੀਜੇ ਦੇ ਸਕਦਾ।
ਦੇ ਸਕਦਾ। ਸੋ ਕੋਚ ਨੇ ਖਿਡਾਰੀ ਨੂੰ ਵੀ ਵੇਖਣਾ ਤੇ ਖਿਡਾਰੀ ਦਾ ਅੱਗਾ ਪਿੱਛਾ ਵੀ ਵੇਖਣਾ, ਸਾਰੀ ਜ਼ਿੰਮੇਵਾਰੀ ਕੋਚ ਦੇ ਕੋਲ ਹੁੰਦੀ ਹੈ ਤੇ ਇਹਦੇ ਨਾਲ ਵਧੀਆ ਨਤੀਜੇ ਵੀ ਅੱਗੇ ਆਉਂਦੇ ਨੇ।
ਹੂੰ ਹਾਂਜੀ।
ਤੇ ਆਪਾਂ ਜਦੋਂ ਗੱਲ ਕਰ ਰਹੇ ਸੀ ਤੁਹਾਡੇ ਖੇਡ ਜੀਵਨ ਦੀ, ਖਾਸ ਤੌਰ ਤੇ ਜਦੋਂ ਤੁਸੀਂ ਗੱਲ ਕੀਤੀ ਕਿ ਕੋਚਿੰਗ ਦੇ ਖੇਤਰ ਦੀ, ਤਿੰਨ ਦਹਾਕੇ ਤੋਂ ਵੱਧ ਸਮਾਂ ਹੋ ਗਿਆ ਤੁਹਾਨੂੰ ਇਸ ਖੇਤਰ ਵਿੱਚ ਸੇਵਾਵਾਂ ਦਿੰਦੇ ਹੋਏ।
ਇਸ ਸਮੇਂ ਦੌਰਾਨ ਤੁਸੀਂ ਅੰਤਰਰਾਸ਼ਟਰੀ ਪੱਧਰ ਉੱਪਰ ਵੀ ਵਿਚਰੇ ਹੋ, ਬਤੌਰ ਰੈਫਰੀ ਵੀ ਸੇਵਾਵਾਂ ਨਿਭਾਈਆਂ ਨੇ। ਉਹ ਜਿਹੜਾ ਤੁਹਾਡਾ ਤਜਰਬਾ ਰਿਹਾ ਹੈ ਉਸ ਬਾਰੇ ਵੀ ਜ਼ਰੂਰ ਦੱਸੋ, ਕਿਉਂਕਿ ਇਹ ਬੜੀ ਅਹਿਮ ਗੱਲ ਹੈ ਕਿ ਤੁਸੀਂ ਲੈਕਚਰਾਰ ਵੀ ਤੇ ਖਿਡਾਰੀ ਵੀ ਰਹੇ ਹੋ, ਕੋਚਿੰਗ ਵੀ ਕੀਤੀ ਹੈ ਤੇ ਨਾਲ ਦੀ ਨਾਲ ਰੈਫਰੀ ਵਜੋਂ ਵੀ ਅੰਤਰਰਾਸ਼ਟਰੀ ਪੱਧਰ ਉੱਪਰ ਵਿਚਰੇ ਹੋ। ਸੋ ਉਹ ਜਿਹੜਾ ਤਜਰਬਾ ਹੈ ਉਹਦੇ ਵਿੱਚੋਂ ਤੁਸੀਂ ਕੀ ਕੁਝ ਸਿੱਖਿਆ, ਕੀ ਹਾਸਲ ਕੀਤਾ, ਉਹ ਜ਼ਰੂਰ ਸਾਂਝਾ ਕਰੋ।
ਅੰਤਰਰਾਸ਼ਟਰੀ ਪੱਧਰ 'ਚ ਹੀ ਮੈਂ ਜੂਡੋ ਫੈਡਰੇਸ਼ਨ ਆਫ ਇੰਡੀਆ ਦੇ ਮਿਸਟਰ ਮਨੋਹਰ ਅੰਜਾਰ, ਹੁਣੇ ਮੈਂ ਨੈਸ਼ਨਲ ਰੈਫਰੀ ਬਣਿਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਮਿਸਟਰ ਮਨੂ ਬੰਗੇਰੇ ਦਾ।
ਜੀ ਜੀ ਹੂੰ
ਤੇ ਮੈਨੂੰ ਮੌਕਾ ਮਿਲਿਆ ਅੰਤਰਰਾਸ਼ਟਰੀ ਪੱਧਰ ਦਾ ਐਗਜ਼ਾਮ ਦੋ ਵੀਹ ਸੌ ਬਾਰਾਂ ਦੇ ਵਿੱਚ ਕੋਰੀਆ ਦੇ ਵਿਖੇ ਹੋਇਆ, ਤੇ ਉਸ ਐਗਜ਼ਾਮ ਦੇ ਵਿੱਚ ਇੰਡੀਆ ਦੇ ਵਿੱਚੋਂ ਦੋ ਬੰਦੇ ਜਾਣੇ ਸੀਗੇ, ਤੇ ਇੱਕ ਮੇਰਾ ਨਾਮ ਨੋਮੀਨੇਟ ਹੋਇਆ ਪੰਜਾਬ ਤੋਂ ਤੇ ਇੱਕ ਉੱਤਰ ਪ੍ਰਦੇਸ਼ ਤੋਂ ਦੀਪਕ ਗੁਪਤਾ ਜੀ ਦੇ ਨਾਲ ਹੋਇਆ।
ਅੱਛਾ ਜੀ ਅੱਛਾ ਜੀ। ਜੀ ਜੀ।
ਅਸੀਂ ਕੋਰੀਆ ਦੇ ਅੰਦਰ ਐਗਜ਼ਾਮ ਦਿੱਤਾ ਤੇ ਉਸ ਐਗਜ਼ਾਮ ਨੂੰ ਅਸੀਂ ਪਾਸ ਕੀਤਾ।
ਹੂੰ
ਤੇ ਉਸ ਤੋਂ ਬਾਅਦ ਮੈਂ ਜਦੋਂ ਅੰਤਰਰਾਸ਼ਟਰੀ ਪੱਧਰ ਤੇ ਮੈਨੂੰ ਐਕਸਪੋਜ਼ਰ ਮਿਲਿਆ ਤੇ ਮੈਨੂੰ ਕਈ ਟੂਰਨਾਮੈਂਟ ਅੰਤਰਰਾਸ਼ਟਰੀ ਪੱਧਰ ਤੇ ਮੌਕਾ ਮਿਲਿਆ ਰੈਫਰੀ ਦੀ ਭੂਮਿਕਾ ਨਿਭਾਉਣ ਦਾ।
ਹਾਂਜੀ ਜੀ।
ਜਦੋਂ ਅਸੀਂ ਉੱਥੇ ਜਾਣਾ ਤੇ ਅੰਤਰਰਾਸ਼ਟਰੀ ਪੱਧਰ ਤੇ ਵਿੱਚ ਫਸਟ ਪਹਿਲਾਂ ਇੱਕ ਸੈਮੀਨਾਰ ਲੱਗਦਾ ਹੁੰਦਾ ਸੀ, ਤੇ ਉਹਦੇ ਵਿੱਚ ਜਿੰਨੀਆਂ ਅਮੈਂਡਮੈਂਟਸ, ਰੂਲ ਐਂਡ ਰੈਗੂਲੇਸ਼ਨਸ ਜਿਹੜੀਆਂ ਚੇਂਜ ਹੁੰਦੀਆਂ ਸੀ, ਉਹ ਸਾਨੂੰ ਉਹ ਅਪਡੇਟ ਕਰਦੇ ਸੀ, ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਰੈਫਰਿੰਗ ਕਰਨੀ ਟੂ ਮੱਚ ਡਿਫੀਕਲਟ, ਕਿਉਂਕਿ ਉੱਥੇ ਸਾਨੂੰ ਸਾਰਾ ਅਪਡੇਸ਼ਨ ਬਹੁਤ ਹੋਣਾ ਜ਼ਰੂਰੀ ਹੈ।
ਹੂੰ ਅੱਛਾ ਜੀ। ਹੂੰ ਜੀ।
ਤੇ ਜਦੋਂ ਉਹ ਸਾਨੂੰ ਸਭ ਕੁਝ ਦੱਸਦੇ ਸੀ ਤੇ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਰੈਫਰਿੰਗ ਕਰਦੇ ਸੀ, ਤੇ ਅਸੀਂ ਉੱਥੋਂ ਬਹੁਤ ਵਧੀਆ ਜਿਹੜਾ ਐਕਸਪੋਜ਼ਰ ਲੈ ਕੇ ਆਉਂਦੇ ਸੀ।
ਹੂੰ
ਜਦੋਂ ਅਸੀਂ ਐਕਸਪੋਜ਼ਰ ਲੈ ਕੇ ਆਣਾ ਤੇ ਉਹ ਅਸੀਂ ਆ ਕੇ ਆਪਣੇ ਹਿੰਦੁਸਤਾਨ ਦੇ ਵਿੱਚ ਤੇ ਆਪਣੇ ਸੈਂਟਰ ਦੇ ਵਿੱਚ ਪਹਿਲਾਂ ਦੱਸਣਾ, ਕਿਉਂਕਿ ਸਾਡੇ ਬੱਚਿਆਂ ਨੂੰ ਉਹ ਚੀਜ਼ਾਂ ਪਹਿਲਾਂ ਹੀ ਪਤਾ ਲੱਗ ਜਾਂਦੀਆਂ ਸੀ ਜਦੋਂ ਇੰਟਰਨੈਸ਼ਨਲ ਲੈਵਲ ਤੇ ਕੋਈ ਚੇਂਜ ਹੁੰਦੀ ਸੀ।
ਹਾਂਜੀ ਲਾਗੂ ਕਰ ਜੀ। ਹੂੰ
ਅਸੀਂ ਬੱਚਿਆਂ ਨੂੰ ਆ ਕੇ ਦੱਸਣੀ ਵੀ ਬੇਟਾ ਇਹ ਚੇਂਜ ਆ, ਇਸ ਨੂੰ ਇਸ ਤਰੀਕੇ ਨਾਲ ਤੁਸੀਂ ਲੜਨਾ, ਇਹ ਫਾਈਟ ਹੈ, ਇਹ ਫਾਊਲ ਹੈ, ਇਸ ਢੰਗ ਨਾਲ ਤੁਸੀਂ ਵਰਕ ਨਹੀਂ ਕਰਨਾ।
ਹਾਂਜੀ।
ਤੇ ਉਹ ਜਿਹੜਾ ਜਿਹੜਾ ਐਕਸਪੋਜ਼ਰ ਸੀ ਸਾਨੂੰ ਤਾਂ ਮਿਲਦਾ ਮਿਲਦਾ ਸੀ ਨਾਲ, ਉਹ ਸਾਡੇ ਬੱਚਿਆਂ ਨੂੰ ਉਹਦਾ ਬੈਨੀਫਿਟ ਬਹੁਤ ਹੋਇਆ।
ਹੂੰ ਮਿਲਿਆ।
ਉਹ ਬੱਚੇ ਜਦੋਂ ਸਾਡੇ ਨੈਸ਼ਨਲ ਪੱਧਰ ਤੇ ਜਾਂ ਅੰਤਰਰਾਸ਼ਟਰੀ ਪੱਧਰ ਤੇ ਜਾਂਦੇ ਸੀ ਤੇ ਉਹ ਬੜੇ ਅਪਡੇਟ ਹੁੰਦੇ ਸੀ ਤੇ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਸੀ।
ਹੂੰ ਜੀ।
ਤੇ ਇਹੀ ਕਾਰਨ ਸੀ ਨੈਸ਼ਨਲ ਪੱਧਰ ਤੇ ਵੀ ਬੱਚਿਆਂ ਦੀ ਜਿਹੜੀਆਂ ਅਚੀਵਮੈਂਟ ਸਾਡੀਆਂ ਬਹੁਤ ਵਧੀਆ ਰਹੀਆਂ ਤੇ ਅੰਤਰਰਾਸ਼ਟਰੀ ਪੱਧਰ ਤੇ ਵਿੱਚ ਵੀ ਸਾਡੇ ਬੱਚਿਆਂ ਦੀਆਂ ਬਹੁਤ ਵਧੀਆ ਅਚੀਵਮੈਂਟਸ ਰਹੀਆਂ।
ਹੂੰ
ਤੇ ਸਿੱਖਿਆ ਵਿਭਾਗ ਦੇ ਵਿੱਚ ਮੈਨੂੰ ਮੌਕਾ ਮਿਲਦਾ ਸੀ, ਜਿੰਨੀਆਂ ਵੀ ਅੱਜ ਤੱਕ ਸਕੂਲਸ ਨੈਸ਼ਨਲਸ ਹੋਈਆਂ ਉਹਦੇ ਵਿੱਚ ਮੈਨੂੰ Schools Game Federation of India ਵੱਲੋਂ ਟੂਰਨਾਮੈਂਟ ਡਾਇਰੈਕਟਰ ਜਾਂ ਟੈਕਨੀਕਲ ਡਾਇਰੈਕਟਰ ਦੇ ਪੋਸਟ ਤੇ ਮੈਨੂੰ ਉਹਨਾਂ ਨੇ ਆਲਰੇਡੀ ਲਗਾਇਆ।
ਹੂੰ ਜੀ।
ਤੇ ਜੂਡੋ ਫੈਡਰੇਸ਼ਨ ਆਫ ਇੰਡੀਆ ਵੱਲੋਂ ਵੀ ਮੈਂ as a tournament director, as a jury member ਦੇ ਵਿੱਚ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ, ਤੇ ਮੈਂ ਬਾਖੂਬੀ ਉਹ ਜਿਹੜਾ ਹੈਗਾ ਟੂਰਨਾਮੈਂਟ ਨੂੰ ਨਿਭਾਇਆ ਤੇ ਉਸ ਦੇ ਵਿੱਚ ਵਧੀਆ ਆਪਣਾ ਜਿਹੜਾ ਰੋਲ ਅਦਾ ਕਰਕੇ ਤੇ ਜਿਹੜੀ ਜੂਡੋ ਖੇਡ ਦੇ ਵਿੱਚ ਆਪਣੀ ਜਿਹੜੀ ਇੱਕ ਹੋਂਦ ਬਣਾ ਕੇ ਰੱਖੀ।
ਹੂੰ ਜੀ ਜੀ ਜੀ। ਸੋ ਕੋਚਿੰਗ ਦੇ ਨਾਲ ਨਾਲ ਰੈਫਰੀ ਅਤੇ ਰੈਫਰੀ ਦੇ ਨਾਲ ਤੁਸੀਂ ਇਹ ਵੀ ਦੱਸਿਆ ਕਿ ਤੁਸੀਂ ਪ੍ਰਬੰਧਕੀ ਤੌਰ ਤੇ ਪ੍ਰਸ਼ਾਸਕੀ ਜ਼ਿੰਮੇਵਾਰੀਆਂ ਵੀ ਨਿਭਾਈਆਂ ਨੇ, ਜਿਨ੍ਹਾਂ ਵਿੱਚ ਕਾਫੀ ਵਧੀਆ ਤਜਰਬਾ ਤੁਹਾਡਾ ਰਿਹਾ ਹੈ।
ਹਾਂਜੀ,
ਤੇ ਇਸ ਤੋਂ ਬਾਅਦ ਆਪਾਂ ਤੁਹਾਡੇ ਲੈਕਚਰਰ ਵਾਲੇ ਯੋਗਦਾਨ ਦੀ ਜੇਕਰ ਗੱਲ ਕਰੀਏ, ਕਿਉਂਕਿ ਕੋਚ ਦੇ ਨਾਲ ਮਿਲਦੀ ਜੁਲਦੀ ਭੂਮਿਕਾ ਹੁੰਦੀ ਹੈ ਲੈਕਚਰਰ ਦੀ ਵੀ, ਕੋਚ ਵੀ ਸਿਖਾਉਂਦਾ ਹੈ ਖਿਡਾਰੀਆਂ ਨੂੰ, ਲੈਕਚਰਰ ਵੀ ਸਿੱਖਿਆ ਦਿੰਦਾ ਹੈ ਬੱਚਿਆਂ ਨੂੰ, ਤੇ ਖਾਸ ਤੌਰ ਤੇ ਸਰੀਰਕ ਸਿੱਖਿਆ ਯਾਨੀ ਕਿ ਖੇਡਾਂ ਦੀ ਖੇਤਰ ਦੀ ਸਮੁੱਚੀ ਵਿੱਦਿਆ ਜਿਹੜੀ ਹੈ ਤੁਸੀਂ ਬੱਚਿਆਂ ਨੂੰ ਪ੍ਰਦਾਨ ਕਰਦੇ ਹੋ, ਤੇ ਉਹਦੇ ਵਿੱਚ ਪੜ੍ਹਾਈ ਲਿਖਾਈ ਦੀ ਕਿੰਨੀ ਕੁ ਅਹਿਮੀਅਤ ਹੈ? ਆਪਾਂ ਵੇਖਦੇ ਹਾਂ ਕਿ ਆਪਣੇ ਦੇਸ਼ 'ਚ ਅਕਸਰ ਇਹ ਧਾਰਨਾ ਆਪਾਂ ਵੇਖਦੇ ਹਾਂ ਕਿ ਖਿਡਾਰੀ ਪੜ੍ਹਾਈ ਪੱਖੋਂ ਕਈ ਵਾਰ ਪਛੜ ਜਾਂਦੇ ਆ ਜਾਂ ਜਮਾਤਾਂ ਵਿੱਚ ਬੈਠਣ ਦਾ, ਪ੍ਰੀਖਿਆਵਾਂ ਸਮੇਂ ਸਿਰ ਦੇਣ ਦਾ ਕਈ ਵਾਰੀ ਉਹਨਾਂ ਨੂੰ ਮੌਕਾ ਨਹੀਂ ਮਿਲਦਾ।
ਬਿਲਕੁਲ ਬਿਲਕੁਲ ਸਹੀ।
ਸੋ ਪੜ੍ਹਾਈ ਲਿਖਾਈ ਦੀ ਕਿੰਨੀ ਕੁ ਅਹਿਮੀਅਤ ਹੈ, ਜਮਾਤਾਂ ਵਿੱਚ ਬੈਠਣ ਦੀ, ਪ੍ਰੀਖਿਆਵਾਂ ਸਮੇਂ ਸਿਰ ਦੇਣ ਦੀ, ਉਹ ਜਿਹੜਾ ਲੈਕਚਰਰ ਵਾਲੀ ਤੁਹਾਡੀ ਭੂਮਿਕਾ ਆ ਉਸ ਬਾਰੇ ਕੁਝ ਚਾਨਣਾ ਪਾਓ।
ਪੜ੍ਹਾਈ ਤੇ ਖੇਡਾਂ ਇਹ ਬਹੁਤ ਜ਼ਰੂਰੀ ਨੇ।
ਹੂੰ ਜੀ।
ਜੇਕਰ ਇੱਕ ਖਿਡਾਰੀ ਖੇਡ ਦੇ ਵਿੱਚ ਚੰਗਾ ਤਾਂ ਪੜ੍ਹਾਈ 'ਚ ਵੀ ਜ਼ਰੂਰ ਚੰਗਾ ਹੁੰਦਾ। ਇਹ 'ਚ ਕੋਈ ਹੈ ਨਹੀਂ, ਕਿਉਂਕਿ ਇੱਕ ਖਿਡਾਰੀ ਸ਼ਾਰਟ ਸਮੇਂ ਦੇ ਵਿੱਚ ਬਹੁਤ ਕੁਝ ਸੋਚਦਾ, ਰਿਐਕਸ਼ਨ ਟਾਈਮ ਦੇ ਵਿੱਚ ਉਹਨਾਂ ਨੇ ਡਿਸੀਜਨ ਲੈਣੇ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਐਵੇਂ ਕਹਿੰਦੇ ਨੇ ਕਿ ਖਿਡਾਰੀ ਥੋੜ੍ਹੇ ਜਿਹੇ ਵੀਕ ਹੁੰਦੇ, ਖਿਡਾਰੀ ਵੀਕ ਨਹੀਂ ਹੁੰਦੇ ਪੜ੍ਹਾਈ ਦੇ ਖੇਤਰ ਦੇ ਵਿੱਚ ਵੀ।
ਹੂੰ ਹੂੰ ਹੂੰ
ਖਿਡਾਰੀ ਪੜ੍ਹਾਈ ਦੇ ਖੇਤਰ 'ਚ ਵੀ ਵਧੀਆ।
ਹੂੰ
ਪੜ੍ਹਨਾ ਬਹੁਤ ਜ਼ਰੂਰੀ ਹੈ। ਜੇਕਰ ਪੜ੍ਹਾਈ ਜ਼ਰੂਰੀ ਹੈ ਤੇ ਇੱਕ ਖਿਡਾਰੀ ਤਦੇ ਹੀ ਉਹ ਕਾਮਯਾਬੀ ਵਧੀਆ ਹਾਸਲ ਕਰ ਸਕਦਾ ਹੈ।
ਜੀ।
ਪੜ੍ਹਾਈ ਕਰਨੀ ਬਹੁਤ ਜ਼ਰੂਰੀ ਹੈ। ਜਦੋਂ ਬੱਚੇ ਸਾਡੇ ਕੋਲ ਪੜ੍ਹਾਈ ਦੇ ਖੇਤਰ 'ਚ ਆਉਂਦੇ ਤੇ ਅਸੀਂ ਬੱਚਿਆਂ ਨੂੰ ਮੈਕਸੀਮਮ ਇਹੀ ਮੋਟੀਵੇਟ ਕਰੀਦੇ ਆ, ਬੇਟਾ ਪੜ੍ਹਾਈ ਬਹੁਤ ਜ਼ਰੂਰੀ ਹੈ, ਪੜ੍ਹਾਈ ਕਰੋ, ਕਲਾਸਾਂ ਲਾਓ। ਕਿਉਂਕਿ ਜਦੋਂ ਬੱਚੇ ਇੱਕ ਅਧਿਆਪਕ ਦੀ ਕਲਾਸ ਦੇ ਵਿੱਚ ਬੱਚੇ ਬਹਿੰਦੇ ਹੀ ਹੈ ਨਾ, ਅਧਿਆਪਕ ਕੁਝ ਸ਼ਬਦ ਬੋਲਦਾ, ਬੱਚੇ ਉਹਨੂੰ ਬਹੁਤ ਅੱਛੇ ਤਰੀਕੇ ਨਾਲ ਲਰਨ ਕਰਦੇ ਨੇ, ਕਿਉਂਕਿ ਫਿਜ਼ੀਕਲ ਜਿਹੜੀ ਹੈਗੀ ਆ ਉਹ ਇੱਕ ਡਿਸਿਪਲਨ ਹੈ, ਤੇ ਜਦੋਂ ਬੱਚੇ ਨੇ ਕਲਾਸ 'ਚ ਆ ਜਾਣਾ ਤਾਂ ਉਹਨੂੰ ਡਿਸਿਪਲਨ 'ਚ ਬਹਿਣਾ ਹੀ ਪੈਣਾ।
ਹੂੰ ਜੀ। ਹੂੰ ਜੀ।
ਤੇ ਅਧਿਆਪਕ ਨੇ ਜਦੋਂ ਉਹਨੂੰ ਦੱਸਣਾ ਤੇ ਉਹਨੂੰ ਬੜੇ ਵਧੀਆ ਤਰੀਕੇ ਨਾਲ ਅਧਿਆਪਕ ਦੀਆਂ ਗੱਲਾਂ ਨੂੰ ਸੁਣਨਾ। ਜਦੋਂ ਇੱਕ ਅਧਿਆਪਕ ਦੀਆਂ ਗੱਲਾਂ ਤੇ ਟੀਚਰ ਨੂੰ ਬੜੇ ਵਧੀਆ ਤਰੀਕੇ ਨਾਲ ਸੁਣਦਾ ਹੈ ਸਰੋਤਾ ਬਣ ਕੇ, ਤੇ ਬਹੁਤ ਕੁਝ ਜਿਹੜਾ ਇੱਕ ਸਟੂਡੈਂਟ ਆ ਉਹ ਬਹੁਤ ਵਧੀਆ ਕੁਝ ਲਰਨ ਕਰ ਲੈਂਦਾ, ਤੇ ਉਹ ਐਸੀ ਗੱਲ ਨਹੀਂ, ਬੱਚਾ ਚੰਗੇ ਮੁਕਾਮ ਤੇ ਪਹੁੰਚ ਜਾਂਦਾ ਤੇ ਉਹ ਵਧੀਆ ਨਤੀਜੇ ਪ੍ਰਾਪਤ ਕਰਦਾ।
ਜੀ। ਹੂੰ ਜੀ।
ਖੇਡਾਂ ਦੇ ਨਾਲ ਪੜ੍ਹਾਈ ਬਹੁਤ ਜ਼ਰੂਰੀ ਹੈ ਤੇ ਉਹੀ ਬੱਚਾ ਅੱਗੇ ਵਧੀਆ ਕਾਮਯਾਬ ਹੋ ਸਕਦਾ ਜਿਹੜਾ ਨਾਲ ਨਾਲ ਆਪਣੀ ਪੜ੍ਹਾਈ ਨੂੰ ਵੀ ਮੇਨਟੇਨ ਕਰਕੇ ਰੱਖਦਾ।
ਜੀ ਜੀ।
ਤੇ ਪੜ੍ਹਾਈ ਬਹੁਤ ਜ਼ਰੂਰੀ ਹੈ ਔਰ ਬੱਚੇ ਇਹ ਕਿਤੇ ਕੋਈ ਘੱਟ ਨਹੀਂ ਹੈ ਕਿਸੇ ਚੀਜ਼ ਦੀ ਗੱਲ, ਪੜ੍ਹਾਈ ਬੱਚੇ ਕਰਦੇ ਨੇ, ਲੇਕਿਨ ਬੱਚਿਆਂ ਨੂੰ ਸਿਰਫ ਮੋਟੀਵੇਸ਼ਨ ਦੇਣੀ ਪੈਂਦੀ ਹੈ।
ਹੂੰ
ਜਦੋਂ ਆਪਾਂ ਵਿਦਿਆਰਥੀਆਂ ਨੂੰ ਮੋਟੀਵੇਟ ਕਰਦੇ ਹਾਂ ਪੜ੍ਹਾਈ ਦੇ ਨਾਲ ਤੇ ਬੱਚੇ ਉਹ 'ਚ ਸਕਸੈਸਫੁਲ ਹੋ ਜਾਂਦੇ। ਉਹ ਵੀ ਮੇਰਾ ਵਧੀਆ ਤਜਰਬਾ ਹੈ, ਕਿਉਂਕਿ ਬੱਚੇ ਪੜ੍ਹਾਈ ਦੇ ਖੇਤਰ 'ਚ ਵੀ ਵਧੀਆ ਹੁੰਦੇ ਨੇ।
ਜੀ। ਹਾਂਜੀ।
ਮੇਰੇ ਕੋਲ ਬਹੁਤ ਸਾਰੇ ਸਟੂਡੈਂਟ ਇੱਦਾਂ ਦੇ ਨੇ, ਮੈਂ ਤੁਹਾਨੂੰ ਨਾਂ ਗਿਣਾ ਦਿੰਦਾ, ਜਿਹੜੇ ਬੱਚੇ ਇਸ ਟਾਈਮ ਪੜ੍ਹਾਈ ਦੇ ਖੇਤਰ 'ਚ ਵੀ ਅੱਗੇ ਰਹੇ ਨੇ ਤੇ ਖੇਡਾਂ ਦੇ ਖੇਤਰ 'ਚ ਵੀ ਅੱਗੇ ਰਹੇ ਨੇ।
ਹੂੰ ਅੱਛਾ ਜੀ। ਅੱਛਾ ਜੀ।
ਇੰਜੀਨੀਅਰ ਦੇ ਵਿੱਚ ਮੇਰੇ ਬੱਚੇ ਸਪੋਰਟਸ ਕੋਟੇ ਦੇ ਵਿੱਚ ਵਿਸ਼ਾਲ ਭਾਰਤਵਾਜ ਸੀ, ਉਹਨੇ ਸਪੋਰਟਸ ਕੋਟੇ ਦੇ ਵਿੱਚ ਇੰਜੀਨੀਅਰਿੰਗ ਕੀਤੀ, ਅੱਜ ਵੈਲ ਸੈਟਲ ਹੈ ਇੰਗਲੈਂਡ ਦੇ ਵਿੱਚ।
ਜੀ। ਹੂੰ
ਅੰਕੁਰ ਹੈ ਭਾਰਤਵਾਜ ਮੁੰਡਾ, ਉਹ ਆਸਟ੍ਰੇਲੀਆ ਦੇ ਵਿੱਚ ਵੈਲ ਸੈਟਲ ਹੈ, ਉਹਨੂੰ ਵੀ ਇੰਜੀਨੀਅਰਿੰਗ ਕੀਤੀ। ਇਸ ਤਰ੍ਹਾਂ ਸਪੋਰਟਸ ਖੇਤ ਕੋਟੇ ਦੇ ਵਿੱਚ ਹੀ ਇਹ ਮੁੰਡਾ ਸੰਦੀਪ ਹੈ, ਉਹ ਗੌਰਮੈਂਟ ਕਾਲਜ ਦੇ ਵਿੱਚ ਪ੍ਰੋਫੈਸਰ ਲੱਗਾ ਕਪੂਰਥਲੇ ਦੇ ਅੰਦਰ। ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਮੇਰੇ ਸਟੂਡੈਂਟ ਨੇ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨੇ ਤੇ ਪੰਜਾਬ ਪੁਲਿਸ ਦੇ ਵਿੱਚ ਨੇ, ਕਈ ਜਿਹੜੇ ਖਿਡਾਰੀ ਅੱਛੀਆਂ ਅੱਛੀਆਂ ਪੋਸਟਾਂ ਦੇ ਵਿੱਚ ਜਿਹੜੇ ਵਿਰਾਜਮਾਨ ਨੇ।
ਜੀ ਜੀ ਜੀ। ਸੋ ਪੜ੍ਹਾਈ ਲਿਖਾਈ ਦੀ ਅਹਿਮੀਅਤ ਹੈ, ਬਹੁਤ ਲੋੜ ਹੈ ਤੇ ਖਿਡਾਰੀ ਨੂੰ ਮਦਦ ਹੀ ਕਰਦੀ ਹੈ ਅੱਗੇ ਵਧਣ ਵਿੱਚ, ਕਿਸੇ ਤਰੀਕੇ ਨਾਲ ਵਿਘਨ ਨਹੀਂ ਪਾਉਂਦੀ। ਇਹ ਚੀਜ਼ ਸਾਨੂੰ ਜ਼ਰੂਰ ਸਮਝਣੀ ਚਾਹੀਦੀ ਹੈ। ਤੇ ਜਦੋਂ ਆਪਾਂ ਗੱਲ ਕੀਤੀ ਸਰੀਰਕ ਸਿੱਖਿਆ ਵਿਸ਼ੇ ਦੀ, ਤਾਂ ਇਹਦੇ ਵਿੱਚ ਆਪਾਂ ਜਾਣਦੇ ਹਾਂ ਕਿ ਦੋ ਹਿੱਸੇ ਆ ਜਾਂਦੇ ਆ, ਇੱਕ ਪ੍ਰੈਕਟੀਕਲ ਆ ਜਾਂਦਾ ਤੇ ਇੱਕ ਥਿਊਰੀ ਜਾਂ ਸਿਧਾਂਤ ਜਿਹਨੂੰ ਕਹਿੰਦੇ ਆ, ਉਹ ਸਰੀਰਕ ਸਿੱਖਿਆ ਦੇ, ਉਹ ਵੀ ਸਮਝਣੇ ਜ਼ਰੂਰੀ ਹੁੰਦੇ ਨੇ।
ਹਾਂਜੀ, ਇੱਕ ਪ੍ਰੈਕਟੀਕਲ। ਹਾਂਜੀ ਹਾਂਜੀ
ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਜ਼ਿਆਦਾ ਧਿਆਨ ਜਿਹੜਾ ਉਹ ਪ੍ਰੈਕਟੀਕਲ ਵੱਲ ਚਲਾ ਜਾਂਦਾ ਹੈ, ਜਾਂ ਇੱਕ ਧਾਰਨਾ ਵੀ ਬਣੀ ਹੈ ਕਿ ਪ੍ਰੈਕਟੀਕਲ ਦੀ ਭੂਮਿਕਾ ਜ਼ਿਆਦਾ ਹੈ, ਥਿਊਰੀ ਦੀ ਜਾਂ ਸਿਧਾਂਤ ਦੀ ਇੰਨੀ ਜ਼ਿਆਦਾ ਨਹੀਂ। ਸੋ ਜਿਹੜਾ ਸਿਧਾਂਤ ਵਾਲਾ ਪੱਖ ਆ, ਉਹ ਸਮਝਣਾ, ਉਹ ਜੋ ਕਿਤਾਬਾਂ ਵਿੱਚ ਜੋ ਲਿਖਿਆ, ਜੋ ਜਾਣਕਾਰੀ ਹੈ, ਉਹ ਵੀ ਹੋਣੀ ਜ਼ਰੂਰੀ ਹੈ ਕਿਸੇ ਵੀ ਬੱਚੇ ਲਈ, ਖਿਡਾਰੀ ਲਈ।
ਬਿਲਕੁਲ ਹੋਣੀ ਜ਼ਰੂਰੀ ਹੈ ਜੀ। ਦੇਖੋ, ਜੇਕਰ ਬੱਚਾ ਥਿਊਰੀ ਦੇ ਪੱਖ ਦੇ ਵਿੱਚ ਪਿੱਛੇ ਰਹਿ ਜਾਂਦਾ, ਉਹ ਥਿਊਰੀ 'ਚ ਪਾਸ ਹੋਣਾ ਬਹੁਤ ਅਤੀ ਜ਼ਰੂਰੀ ਹੈ।
ਹਾਂਜੀ। ਜੀ।
ਜੇਕਰ ਥਿਊਰੀ 'ਚ ਪਾਸ ਹੁੰਦਾ ਤਾਂ ਪ੍ਰੈਕਟੀਕਲ ਦੇ ਨੰਬਰ ਜਿਹੜੇ ਉਹ ਤਦੀ ਉਹਦੇ 'ਚ ਐਡ ਹੁੰਦੇ ਨੇ, ਤੇ ਥਿਊਰੀ ਪਾਰਟ 'ਚ ਪਾਸ ਹੋਣਾ ਬਹੁਤ ਜ਼ਰੂਰੀ ਹੈ।
ਹੂੰ।
ਬੱਚਿਆਂ ਨੂੰ ਉਹਦੇ ਬਾਰੇ ਵੀ ਪ੍ਰੋਪਰ ਗਿਆਨ ਹੋਣਾ ਚਾਹੀਦਾ ਔਰ ਉਹਦੇ ਬਾਰੇ ਪੂਰੀ ਨੌਲੇਜ ਹੋਣੀ ਚਾਹੀਦੀ ਹੈ ਔਰ ਉਹਦੇ ਬਾਰੇ ਪੂਰਾ ਪੜ੍ਹਨਾ ਚਾਹੀਦਾ।
ਹਾਂਜੀ।
ਜੇਕਰ ਉਸ ਦੇ ਵਿੱਚ ਪ੍ਰੋਪਰ ਇੰਟਰਸਟ ਦੇ ਨਾਲ ਪੜ੍ਹਦਾ ਤੇ ਬੱਚੇ ਫਿਜ਼ੀਕਲ ਦੇ ਵਿੱਚੋਂ, ਮੇਰਾ ਤਜਰਬਾ ਵੀ ਨੱਬੇ ਤੋਂ ਉੱਤੇ ਨੰਬਰ ਲੈ ਕੇ ਜਾਂਦਾ, ਪਚਾਨਵੇਂ, ਨੱਬੇ, ਸਤਾਨਵੇਂ, ਜੇਕਰ ਬੱਚਾ ਥਿਊਰੀ ਦੇ ਵਿੱਚ ਵਧੀਆ ਮਾਰਕਸ ਲੈ ਜਾਂਦਾ, ਕਿਉਂਕਿ ਇੱਕ ਖਿਡਾਰੀ ਨੇ ਪ੍ਰੈਕਟੀਕਲ ਦੇ ਵਿੱਚੋਂ ਤਾਂ ਨੰਬਰ ਵਧੀਆ ਲੱਗ ਹੀ ਜਾਣੇ ਨੇ, ਕਿਉਂਕਿ ਕੋਈ ਸਪੋਰਟਸ ਦਾ ਸਰਟੀਫਿਕੇਟ ਨੇ ਔਰ ਉਹ ਵਧੀਆ ਸਕਿੱਲ ਉਹਦੇ ਕੋਲ ਹੈਗਾ, ਉਹਦੇ 'ਚ ਉਹਨੇ ਨੰਬਰ ਲੈ ਕੇ ਆਟੋਮੈਟਿਕਲੀ ਅੱਗੇ ਚੱਲ ਜਾਣਾ।
ਅੱਛਾ ਜੀ। ਜੀ। ਹੂੰ ਹੂੰ। ਹਾਂਜੀ। ਜੀ। ਜੀ।
ਤੇ ਇੱਕ ਬਹੁਤ ਜਿਹੜਾ ਵਿਸ਼ਾ ਆ, ਇਹ ਆਪਾਂ ਨੂੰ ਮਾਰਕਿੰਗ ਵਾਸਤੇ ਵੀ ਅੱਗੇ, ਇਹ ਡਿਵੀਜ਼ਨ ਦੇ ਵਿੱਚ ਵੀ ਅੱਗੇ ਬਹੁਤ ਜਿਹੜਾ ਸਪੋਰਟ ਕਰਦਾ, ਜਿਹੜੇ ਬੱਚੇ ਫਿਜ਼ੀਕਲ ਐਜੂਕੇਸ਼ਨ ਪੜ੍ਹਦੇ ਨੇ।
ਹੂੰ। ਜੀ। ਜੀ। ਸੋ ਖਾਸ ਜ਼ੋਰ ਆਪਾਂ ਇਸ ਗੱਲ ਉੱਪਰ ਦੇ ਰਹੇ ਹਾਂ ਕਿ ਸਰੀਰਕ ਸਿੱਖਿਆ ਦੇ ਵਿੱਚ ਪ੍ਰੈਕਟੀਕਲ ਦੇ ਨੰਬਰ ਲੱਗਣੇ ਨੇ, ਪਰ ਥਿਊਰੀ ਦੇ ਨੰਬਰਾਂ ਤੋਂ ਬਿਨਾਂ ਉਹ ਨੰਬਰ ਅਧੂਰੇ ਨੇ ਤੇ ਉਹਨਾਂ ਨੇ ਅੱਗੇ ਜਾ ਕੇ ਜਿਹੜਾ ਤੁਹਾਡਾ ਦਰਜਾ ਆ ਉਹ ਤੈਅ ਕਰਨਾ ਹੁੰਦਾ ਹੈ।
ਅਧੂਰੇ ਨੇ।
ਸੋ ਬਰਾਬਰ ਧਿਆਨ ਸਿਧਾਂਤ ਵੱਲ, ਥਿਊਰੀ ਵੱਲ ਵੀ ਦੇਣਾ ਉਨਾ ਹੀ ਜ਼ਰੂਰੀ ਹੁੰਦਾ ਹੈ। ਤੇ ਇਸ ਦੇ ਨਾਲ ਆਪਾਂ ਗੱਲ ਕਰੀਏ ਕਿ ਜਦੋਂ ਤੁਸੀਂ ਲੈਕਚਰਰ ਵਜੋਂ ਵਿਚਰ ਰਹੇ ਹੋ, ਬੱਚਿਆਂ ਨੂੰ ਖੇਡ ਸਿਖਾ ਰਹੇ ਹੋ, ਖੇਡ ਦੇ ਗੁਰ ਸਿਖਾ ਰਹੇ ਹੋ, ਤਾਂ ਤੁਹਾਨੂੰ ਆਲੇ ਦੁਆਲੇ ਵੇਖ ਕੇ ਕੀ ਲੱਗਦਾ ਕਿ ਜਿਹੜੇ ਇਸ ਵੇਲੇ ਬੱਚੇ ਨੇ ਸਕੂਲਾਂ 'ਚ ਪੜ੍ਹ ਰਹੇ ਨੇ ਜਾਂ ਜੋ ਨਵੇਂ ਦਾਖਲੇ ਹੋ ਰਹੇ ਨੇ, ਉਹਨਾਂ ਵਿੱਚ ਖੇਡਾਂ ਦਾ ਰੁਝਾਨ ਕਿਹੋ ਜਿਹਾ ਆ? ਖੇਡਾਂ ਵੱਲ ਆਉਣ ਦੇ ਚਾਹਵਾਨ ਆ? ਜੂਡੋ ਤੋਂ ਇਲਾਵਾ ਆਪਾਂ ਹੋਰਨਾਂ ਖੇਡਾਂ ਦੀ ਵੀ ਗੱਲ ਕਰ ਲਈਏ ਤਾਂ ਕਿੱਦਾਂ ਦਾ ਉਹਨਾਂ ਦਾ ਰੁਝਾਨ ਆ ਖੇਡਾਂ ਪ੍ਰਤੀ ਜਾਂ ਕਿਹੋ ਜਿਹੀ ਸੋਚ ਆ?
ਵਿਦਿਆਰਥੀਆਂ ਦਾ ਜਿਹੜਾ ਰੁਝਾਨ ਖੇਡਾਂ ਵੱਲੋਂ ਦਿਨ ਪਰ ਦਿਨ ਘਟ ਰਿਹਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਮੈਕਸੀਮਮ ਜਿਹੜੇ ਵਿਦਿਆਰਥੀ ਨੇ ਉਹ ਅੱਜ ਕੱਲ੍ਹ ਜਿਹੜਾ ਹੈਗਾ ਵੇ ਕੰਪਿਊਟਰ ਕਹਿੰਦੇ ਨੇ ਵੀ ਮੋਬਾਈਲ ਜਿਹੜੇ ਸਿਸਟਮ ਹੈ ਉਹਦੇ ਤੇ ਬੱਚੇ ਜਿਹੜੇ ਵਿਦਿਆਰਥੀ ਜਿਹੜੇ ਜ਼ਿਆਦਾ ਲੱਗੇ ਨੇ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਜੀ।
ਤੇ ਜਦੋਂ ਸਾਡੀ ਇੱਕੋ ਹੀ ਕੋਸ਼ਿਸ਼ ਹੁੰਦੀ ਹੈ ਬੱਚਿਆਂ ਨੂੰ ਮੈਕਸੀਮਮ ਖੇਡ ਦੇ ਨਾਲ ਜੋੜੀਏ।
ਹੂੰ।
ਜਦੋਂ ਬੱਚੇ ਖੇਡਾਂ ਦੇ ਨਾਲ ਜੁੜ ਜਾਂਦੇ ਨੇ ਔਰ ਉਹ ਬੱਚੇ ਬਾਕੀ ਕੰਮਾਂ ਤੋਂ ਆਟੋਮੈਟਿਕਲੀ ਦੂਰ ਹੋ ਜਾਂਦੇ ਨੇ।
ਹੂੰ।
ਜਦੋਂ ਆਪਾਂ ਵਿਦਿਆਰਥੀਆਂ ਨੂੰ ਖੇਡਾਂ ਦੇ ਨਾਲ ਆਪਾਂ ਜੋੜਦੇ ਹਾਂ ਤੇ ਵਿਦਿਆਰਥੀਆਂ ਦਾ ਇੰਟਰਸਟ ਜਦੋਂ ਖੇਡਾਂ ਨਾਲ ਆਪਾਂ ਇਨਕਰੀਜ਼ ਕਰ ਦਿੰਦੇ ਹਾਂ, ਤੇ ਵਿਦਿਆਰਥੀਆਂ ਨੂੰ ਇੰਨੀ ਕੁ ਤੁਸੀਂ ਐਕਸਰਸਾਈਜ਼ ਕਰਵਾ ਦਿਓ ਕਿ ਵਿਦਿਆਰਥੀ ਦਾ ਦੂਜੇ ਪਾਸੇ ਧਿਆਨ ਹੀ ਨਹੀਂ ਜਾਣਾ ਚਾਹੀਦਾ, ਉਹ ਖੇਡਾਂ ਵੱਲ ਉਹਨਾਂ ਦਾ ਧਿਆਨ ਰਵੇ, ਉਹ ਮਿਹਨਤ ਕਰਨ, ਮਿਹਨਤ ਕਰਕੇ ਥੱਕ ਜਾਣ ਤੇ ਉਹ ਆਰਾਮ ਦੇ ਨਾਲ ਜਿਹੜੀ ਆਪਣੀ ਨੀਂਦ ਨੂੰ ਪੂਰਾ ਕਰਨ ਤੇ ਫਰੈਸ਼ ਸਵੇਰੇ ਉੱਠਣ।
ਹੂੰ। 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 ਜੀ।
ਜਦੋਂ ਆਪਾਂ ਵਿਦਿਆਰਥੀਆਂ ਨੂੰ ਖੇਡਾਂ ਨਾਲ ਜੋੜ ਦਾਂਗੇ, ਸਾਡੀ ਇੱਕੋ ਹੀ ਕੋਸ਼ਿਸ਼ ਹੈ, ਹੁਣ ਪੰਜਾਬ ਸਰਕਾਰ ਦੀ ਵੀ ਇੱਕੋ ਹੀ ਕੋਸ਼ਿਸ਼ ਹੈ ਕਿ ਵਿਦਿਆਰਥੀਆਂ ਨੂੰ ਖੇਡਾਂ ਵੱਲ ਵੱਧ ਤੋਂ ਵੱਧ ਜੋੜੋ, ਤੇ ਸਾਡੀ ਵੀ ਇੱਕੋ ਹੀ ਕੋਸ਼ਿਸ਼ ਚੱਲ ਰਹੀ ਹੈ ਕਿ ਵਿਦਿਆਰਥੀਆਂ ਨੂੰ ਜਿੰਨਾ ਖੇਡਾਂ ਵੱਲ ਅਸੀਂ ਉਤਸ਼ਾਹਿਤ ਕਰਾਂਗੇ, ਜੋੜਾਂਗੇ, ਉਨੇ ਹੀ ਵਿਦਿਆਰਥੀ ਜਿਹੜੇ ਬਾਕੀ ਕੰਮਾਂ ਤੋਂ ਦੂਰ ਰਹਿਣਗੇ ਅਤੇ ਖੇਡਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਤੰਦਰੁਸਤ ਤੇ ਖੁਸ਼ਹਾਲ ਬਣਾ ਸਕਦੇ ਨੇ।
ਹੂੰ। ਹੂੰ। ਜੀ। ਹੂੰ। ਜੀ। ਤੇ ਅਖੀਰ ਵਿੱਚ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਆਪਾਂ ਇਹ ਜੋ ਗੱਲ ਉੱਪਰ ਜ਼ੋਰ ਦਿੱਤਾ ਕਿ ਖੇਡਾਂ ਵੱਲ ਰੁਝਾਨ ਵਧਣਾ ਚਾਹੀਦਾ, ਤੰਦਰੁਸਤੀ ਵਾਲਾ ਜਿਹੜਾ ਪਹਿਲੂ ਹੈ, ਸਰੀਰਕ ਤੌਰ 'ਤੇ ਤੰਦਰੁਸਤ ਰਹਿਣਾ, ਫਿੱਟ ਰਹਿਣਾ ਜਿਹਨੂੰ ਕਿਹਾ ਜਾਂਦਾ, ਸੋ ਖੇਡਾਂ ਦੇ ਨਾਲ ਫਿੱਟ ਰਹਿਣ ਦੀ ਇੱਕ ਸਿੱਧੀ ਗੱਲ ਜੁੜਦੀ ਹੈ ਤੇ ਨਾਲ ਦੀ ਨਾਲ ਭਾਰ ਜਿਹੜਾ ਉਹ ਬਰਕਰਾਰ ਰੱਖਣਾ, ਕਿਉਂਕਿ ਬਹੁਤ ਸਾਰੇ ਲੋਕੀ ਭਾਰ ਵਧਣ ਦੀ ਸਮੱਸਿਆ ਦਾ ਸਾਹਮਣਾ ਕਰਦੇ ਆ।
ਹਾਂਜੀ,
ਜੂਡੋ ਦੀ ਖੇਡ ਦੀ ਵੀ ਆਪਾਂ ਗੱਲ ਕਰੀਏ ਤਾਂ ਭਾਰ ਵਰਗ ਹੁੰਦੇ ਨੇ, ਸੋ ਭਾਰ ਜਿਹੜਾ ਉਹਨੂੰ ਬਰਕਰਾਰ ਰੱਖਣਾ ਕਿੰਨਾ ਕੁ ਜ਼ਰੂਰੀ ਹੈ ਖਿਡਾਰੀ ਲਈ?
ਬਿਲਕੁਲ, ਇਹ ਇਹ ਬਹੁਤ ਵਧੀਆ ਕੁਐਸਚਨ ਤੁਸੀਂ ਕੀਤਾ ਜੀ। ਜਿਹੜਾ ਜੂਡੋ ਦੇ ਵਿੱਚ weight ਦੀ ਜਿਹੜੀ ਬਹੁਤ ਭੂਮਿਕਾ ਹੈ, ਬੱਚੇ ਨੇ weight category ਦੇ ਵਿੱਚ ਖੇਡਣਾ ਹੁੰਦਾ।
ਜੀ ਜੀ। ਜੀ।
ਜਦੋਂ ਬੱਚਾ weight ਆਪਣਾ ਸੈੱਟ ਕਰਕੇ ਰੱਖਦਾ, ਕਿਉਂਕਿ ਬੱਚੇ ਨੇ ਖਾਣਾ ਵੀ ਆ, ਪੀਣਾ ਵੀ ਆ ਔਰ ਪ੍ਰੈਕਟਿਸ ਵੀ ਕਰਨੀ ਆ।
ਜੀ। ਹੂੰ।
ਪ੍ਰੈਕਟਿਸ ਕਰਨ ਤੋਂ ਬਾਅਦ ਬੱਚੇ ਨੇ ਆਪਣਾ weight ਨੂੰ ਮੇਨਟੇਨ ਕਰਕੇ ਵੀ ਰੱਖਣਾ ਕਿ ਮੈਂ ਇਸ ਭਾਰ ਵਰਗ ਦੇ ਵਿੱਚ ਖੇਡਣਾ, ਤੇ ਉਹ ਬਹੁਤ ਜ਼ਰੂਰੀ ਆ ਬੱਚੇ ਦਾ।
ਹਾਂਜੀ।
ਔਰ ਬੱਚੇ ਨੇ ਉਸ weight ਨੂੰ ਆਪਣੇ ਆਪ ਨੂੰ ਸੈੱਟ ਕਰਕੇ ਰੱਖਣਾ, ਪ੍ਰੈਕਟਿਸ ਵੀ ਕਰਨੀ ਹੈ ਤੇ ਉਹਨੂੰ ਮੇਨਟੇਨ ਕਰਕੇ ਵੀ ਰੱਖਣਾ।
ਜੀ। ਜੀ।
ਤੇ ਜੇਕਰ ਬੱਚਾ ਆਪਣਾ weight ਨੂੰ ਸੈੱਟ ਕਰਕੇ ਨਹੀਂ ਰੱਖਦਾ, ਤੇ ਬੱਚਾ ਜੇ weight ਉਹਦਾ ਇੱਕ ਗ੍ਰਾਮ ਵੀ ਉੱਤੇ ਚਲਾ ਗਿਆ ਤਾਂ ਬੱਚਾ ਡਿਸਕੁਆਲੀਫਾਈਡ ਹੋ ਸਕਦਾ, ਉਹਦੀ ਪੂਰੀ ਜਿਹੜੀ ਸਾਰੇ ਸਾਲ ਦੀ ਮਿਹਨਤ ਹੈ ਉਹ ਖਰਾਬ ਹੋ ਸਕਦੀ ਹੈ।
ਹੂੰ। ਹਾਂਜੀ।
ਤੇ ਇਸ ਕਾਰਨ ਵਿਦਿਆਰਥੀ ਨੂੰ, ਖਿਡਾਰੀ ਨੂੰ ਜਿਸ ਭਾਰ ਵਰਗ ਦੇ ਵਿੱਚ ਖੇਲਣਾ, ਉਸ ਨੂੰ weight ਨੂੰ ਮੇਨਟੇਨ ਕਰਕੇ ਰੱਖਣਾ ਉਹਦੀ ਇੱਕ ਮੁੱਢਲੀ ਜ਼ਿੰਮੇਵਾਰੀ ਆ, ਉੱਤੇ ਧਿਆਨ ਦੇਣ ਦੀ।
ਜੀ ਜੀ। ਸੋ ਬਹੁਤ ਜ਼ਰੂਰੀ ਹੈ ਸਾਰਿਆਂ ਲਈ ਆਪਣੇ ਭਾਰ ਵਰਗ ਦਾ ਖਿਆਲ ਰੱਖਣਾ, ਖਿਡਾਰੀਆਂ ਲਈ ਵੀ, ਵਿਦਿਆਰਥੀਆਂ ਲਈ ਵੀ ਤੇ ਆਮ ਲੋਕਾਂ ਲਈ ਵੀ। ਇਸ ਗੱਲ ਨੂੰ ਸਾਰੀ ਦੁਨੀਆ ਸਮਝ ਚੁੱਕੀ ਹੈ। ਸੋ ਬਹੁਤ ਵਧੀਆ ਗੱਲਬਾਤ ਤੇ ਬਹੁਤ ਵਧੀਆ ਜਾਣਕਾਰੀ ਅੱਜ ਸਾਂਝੀ ਹੋਈ ਹੈ ਦਰਸ਼ਕਾਂ ਦੇ ਨਾਲ। ਤੁਸੀਂ ਸਾਡੇ ਕੋਲ ਪਹੁੰਚੇ ਹੋ ਉਚੇਚੇ ਤੌਰ ਉੱਤੇ ਸਮਾਂ ਕੱਢ ਕੇ ਆਪਣੇ ਰੁਝੇਵਿਆਂ ਚੋਂ ਤੇ ਖੇਡਾਂ ਬਾਰੇ ਇੱਕ ਤਫਸੀਲੀ ਗੱਲਬਾਤ ਵਿੱਚ ਤੁਸੀਂ ਹਿੱਸਾ ਲਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ।
ਸਤਿ ਸ਼੍ਰੀ ਅਕਾਲ ਜੀ, thank you very much.
ਤੇ ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਨਵੀਂ ਖੇਡ ਬਾਰੇ ਜਾਣਕਾਰੀ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਦੇ ਇਸ ਪ੍ਰੋਗਰਾਮ ਨਾਲ ਜੁੜਨ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।